ਬੱਲੇ ਬੱਲੇ ਬੱਲੇ।
ਤੁਹਾਡੀ ਮਿਹਨਤ ਵਾ।
ਮਾਮੀ ਜੀ ਕਿੱਥੇ ਗਏ ਮਾਮੀ ਜੀ?
ਚੱਲ ਤੂੰ ਵੀ ਅੱਗੇ।
ਉੱਪਰ ਆ ਕੇ ਚਲਾਉਣਾ ਹੈ ਯਾਰ।
ਇੱਥੇ ਨਾ ਚਲਾਓ।
ਮਾਮੀ ਜੀ, ਮੈਂ ਖਾਲਸਾ ਫਤਿਹ। ਤੁਹਾਨੂੰ ਜਾਣਾ ਹੀ।
ਇੱਥੇ ਨਾ ਚਲਾਓ, ਕੋਠੇ ਤੇ ਜਾਓ।
ਗਿਫਟ ਦੇ, ਗਿਫਟ ਦੇ।
ਫੜ ਬਾਪੇ ਨੂੰ ਭੈਣ ਪਾਈਏ।
ਜੀ ਸਰ, ਤੁਸੀਂ ਆਪਣਾ ਜ਼ੋਨ ਨੰਬਰ ਚੌਧਰਪੁਰੇ ਦੇ ਵਿੱਚੋਂ ਕਾਂਗਰਸ ਦੇ ਉਮੀਦ ਹੋਣ ਦੇ ਮੁਤਾਬਕ ਬੜੇ ਵਧੀਆ ਲੀਡ ਨਾਲ ਜਿੱਤੇ ਜੇ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਲੋਕਾਂ ਦਾ ਪਿਆਰ ਆ ਜੀ। ਇਹ ਲੋਕਾਂ ਦੀ ਪਿਆਰ ਦੇ ਸਦਕਾ ਹੀ ਲੀਡ ਮਿਲਦੀ ਹੈ ਜੀ। ਬਾਕੀ ਸਾਰੇ ਨਗਰ ਨਿਵਾਸੀਆਂ ਦਾ ਔਰ ਜਿੰਨੇ ਵੀ ਮੇਰੇ ਜ਼ੋਨ ਦੇ ਪਿੰਡ ਸੀ, ਚੌਧਰਪੁਰ ਤੋਂ ਲੈ ਕੇ ਆਪਣੇ ਖਾਨਪੈਰੇ ਤੱਕ, ਵਜ਼ੀਰ ਚੱਕ, ਅਰਜਨਪੁਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਜਿਨ੍ਹਾਂ ਨੇ ਸਾਨੂੰ ਵੋਟਾਂ ਪਾ ਕੇ ਤੇ ਸਾਨੂੰ ਲੀਡ ਜਿਤਾਈ ਹੈ ਜੀ।
ਗੁਰਦੇਵ ਜੀ, ਜੇ ਗੱਲ ਕਰੀਏ ਤਾਂ ਕਾਫੀ ਲੋਕਾਂ ਨੇ ਪਿਆਰ ਤੁਹਾਨੂੰ ਦਿਖਾਇਆ ਏ। ਜੇ ਲੋਕਾਂ ਨੂੰ ਕੰਮ ਪਏ ਤੇ ਕੀ ਤੁਸੀਂ ਇਹ ਵਧੀਆ ਤਰੀਕੇ ਨਾਲ ਲੋਕਾਂ ਦੇ ਕੰਮ ਕਰੋਗੇ?
ਬਿਲਕੁਲ ਜੀ, ਬਿਲਕੁਲ। ਜਿਸ ਤਰ੍ਹਾਂ ਵੀ ਸਾਡਾ ਜਿੱਥੇ ਜਿੱਥੇ ਵੀ ਮਤਲਬ ਲੋਕਾਂ ਦੇ ਨਾਲ ਪਿਆਰ ਹੈ ਜੀ, ਸਾਰਿਆਂ ਦੇ ਨਾਲ ਅਸੀਂ ਚੌਵੀ ਘੰਟੇ ਹਾਜ਼ਰ ਹਾਂ ਜੀ।
ਇਲਾਕੇ ਦੇ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਇਲਾਕੇ ਦੇ ਵੋਟਰਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜਿਨ੍ਹਾਂ ਨੇ ਸਾਨੂੰ ਚੰਗੀ ਲੀਡ ਦਾ ਫਤਵਾ ਦਿੱਤਾ ਜੀ, ਔਰ ਖਾਸ ਕਰਕੇ ਆਪਣੇ ਨਗਰ ਨਿਵਾਸੀਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ, ਜਿਨ੍ਹਾਂ ਨੇ ਮੈਨੂੰ ਬਹੁਤ ਹੀ ਵੱਡੀ ਲੀਡ ਨਾਲ ਜਿਤਾਇਆ ਜੀ।
ਇਹ ਗੁਰਦੇਵ ਜੀ, ਆਹ ਹਰ ਇੱਕ ਪਿੰਡ ਦੇ ਵਿੱਚੋਂ ਤੁਸੀਂ ਲੀਡ ਖੜੀ ਹੈ?
ਬਿਲਕੁਲ ਜੀ, ਬਿਲਕੁਲ, ਸਾਰੇ ਪਿੰਡਾਂ ਚੋਂ ਸਾਡੀ ਲੀਡ ਆਈ ਹੈ ਜੀ।
ਕਿੰਨਾ ਕੁ ਪਿਆਰ ਆ ਲੋਕਾਂ 'ਚ ਵੇਖਣ ਨੂੰ ਮਿਲਿਆ ਸੀ ਤੁਹਾਨੂੰ?
ਬਹੁਤ ਜ਼ਿਆਦਾ ਪਿਆਰ, ਪਿਆਰ ਤੁਹਾਡੇ ਸਾਹਮਣੇ ਹੈ ਜੀ। ਪਰਿਵਾਰਕ ਵਾਂਗੂ ਮਿਲਣ ਆ ਰਹੇ ਆ, ਪਰਿਵਾਰ ਤੌਰ ਤੇ ਲੋਕ ਮਿਲਣ ਆ ਰਹੇ ਆ ਜੀ। ਬਹੁਤ ਹੀ ਪਿਆਰ ਦਿੱਤਾ ਲੋਕਾਂ ਨੇ ਜੀ। ਮੈਂ ਜੀ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਵੀ ਮੇਰੇ ਵੀਰਾਂ ਨੇ, ਭੈਣਾਂ ਨੇ, ਸਾਰਿਆਂ ਨੇ ਵੋਟਾਂ ਪਾ ਕੇ ਮੈਨੂੰ ਵੱਡੀ ਲੀਡ ਨਾਲ ਜਿਤਾਇਆ ਜੀ। ਖਾਸ ਕਰਕੇ ਮੈਂ ਭਾਜੀ ਅਮਨਦੀਪ ਸਿੰਘ ਐਡਵੋਕੇਟ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਉੱਤੇ ਮਾਣ ਬਖਸ਼ਿਆ, ਮੈਨੂੰ ਇਹ ਦਾਅਵੇਦਾਰੀ ਦੀ ਸੀਟ ਮਤਲਬ ਦਿੱਤੀ ਹੈ ਜੀ। ਉਹਨਾਂ ਨੇ ਆਪਣੇ ਕੀਤਾ, ਮੇਰੇ ਤੇ ਵਿਸ਼ਵਾਸ ਕੀਤਾ ਜੀ। ਬਾਕੀ ਸਾਰੇ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.